ਜਣਿਆਂ ਦਾ ਸਵਾਗਤ ਆ। ਅੱਜ ਦਾ ਵਲੌਗ ਵਲੌਗ ਨਹੀਂ, ਅਸਲ ਦੇ ਵਿੱਚ ਹੈਗਾ ਪ੍ਰੈਂਕ।
ਹਾਂ।
ਵਜ੍ਹਾ ਭਲਾ ਕਾਹਦੀ ਆ?
ਅਸੀਂ ਮੰਮੀ ਨੂੰ ਚੱਕਾਂਗੇ ਪੰਪ ਦੇ ਕੇ।
ਪੰਪ ਪਤਾ ਕਿਹੜੀ ਗੱਲ ਤੇ ਦੇਣੇ, ਹੁਣ ਵੇਖੋ। ਮੈਂ ਤੁਹਾਨੂੰ ਕਈ ਵਾਰੀ ਮੈਂ ਤੁਹਾਨੂੰ ਦੱਸਦਾ, ਓਵਰ ਸਮਾਰਟ ਬੰਦਾ ਜਦੋਂ ਆਪਦੇ ਹੀ ਆਪ ਹੀ ਮਤਲਬ ਡਾਹੀ ਮਾਰਦਾ ਤੇ ਕੁਹਾੜੀ ਤੇ ਮਾਰ ਬਹਿੰਦਾ।
ਅਸੀਂ ਪੰਪ
ਉਵੇਂ ਹੀ ਥੋੜਾ ਜਿਹਾ ਗੱਗੂ ਹੋਣਾਂ ਨੇ ਕਰ ਲਿਆ। ਆਹ ਵੇਖੋ, ਆਪ ਕੁਹਾੜੀ ਮਾਰੀ ਇਹਨਾਂ ਨੇ ਪੈਰ ਤੇ ਆਪਦੇ। ਹਾਂ, AI generate photo ਬਣਾਈ ਆ ਵੀਰ ਹੋਣਾਂ ਨੇ। ਇਹ ਇਸ਼ੂ ਹੋਣਾਂ ਦਾ ਵੈਸੇ ਕੰਮ ਆ, ਉਹਨੇ ਬਣਾਈ ਆ ਫੋਟੋ। ਤੇ ਗੱਗੂ ਹੋਣਾਂ ਨੇ ਕੱਲ ਸਟੋਰੀ ਪਾਈ ਸੀ, ਇਹ ਪਾਟੇ ਬੰਨ੍ਹਦੇ ਸੀ ਵੱਡੇ ਆਪਦੇ, ਯਾਨੀ ਵੀ ਆਹ ਮੇਰਾ ਵਿਆਹ, ਫੀਲਿੰਗਾਂ ਲੈਂਦੇ ਦੂਜੀਆਂ। ਤੇ ਹੁਣ ਫੀਲਿੰਗਾਂ ਤਾਂ ਅਸੀਂ ਕੱਢਾਂਗੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਮੈਂ ਜੀਵਨਜੋਤ ਕੌਰ। ਅੱਜ ਆਪਾਂ ਗੱਲ ਕਰਦੇ ਹਾਂ ਮੋਟੇ ਵੀਰ ਤੇ ਉਸ ਦੇ ਪਰਿਵਾਰ ਬਾਰੇ। ਮੋਟੇ ਵੀਰ ਗੁਰਸ਼ਰਨ ਵੀਰ ਤੇ ਉਸ ਦੀ ਮਾਂ ਨੂੰ ਤੁਸੀਂ ਰੋਜ਼ਾਨਾ ਬਲੌਗਸ ਵਿੱਚ ਦੇਖਦੇ ਹੋ। ਇਹ ਪਰਿਵਾਰ ਆਪਣੀ ਸਾਦਗੀ, ਖੁੱਲੇ ਦਿਲ ਤੇ ਪਿਆਰ ਭਰੀਆਂ ਗੱਲਾਂ ਨਾਲ ਹਰ ਕਿਸੇ ਦਾ ਦਿਲ ਜਿੱਤ ਲੈਂਦੇ ਹਨ। ਗੁਰਸ਼ਰਨ ਵੀਰ ਜਦੋਂ ਆਪਣੀ ਮਾਂ ਨੂੰ ਪਾਲੇ ਦੀ ਕੁੜੀ ਕਹਿੰਦਾ ਹੈ ਤਾਂ ਉਹ ਮੂਮੈਂਟ ਤਾਂ ਲੋਕਾਂ ਦੇ ਚਿਹਰਿਆਂ ਤੇ ਹਾਸਾ ਹੀ ਨਹੀਂ, ਪਿਆਰ ਵੀ ਲਿਆਉਂਦਾ ਹੈ। ਇਹ ਪਰਿਵਾਰ ਮਿਹਨਤੀ ਵੀ ਹੈ, ਇੱਕ ਦੂਜੇ ਦਾ ਸਾਥ ਦੇਣ ਵਾਲਾ ਤੇ ਰਿਸ਼ਤਿਆਂ ਦੀ ਇੱਜ਼ਤ ਕਰਨ ਵਾਲਾ ਵੀ। ਮੋਟੇ ਵੀਰ ਤੇ ਗੁਰਸ਼ਰਨ ਵੀਰ ਆਪਣੀਆਂ ਭੈਣਾਂ ਦਾ ਜਿਹੜੀ ਤਰ੍ਹਾਂ ਸਤਿਕਾਰ ਕਰਦੇ ਹਨ, ਉਹ ਅੱਜ ਕੱਲ੍ਹ ਕਿਤੇ ਘੱਟ ਹੀ ਵੇਖਣ ਨੂੰ ਮਿਲਦਾ ਹੈ। ਅੱਜ ਤੱਕ ਮੋਟੇ ਵੀਰ ਨੇ ਆਪਣੀ ਪਤਨੀ ਹਰਮਨ ਦਾ ਚਿਹਰਾ ਕਦੇ ਵੀ ਬਲੌਗ ਵਿੱਚ ਨਹੀਂ ਦਿਖਾਇਆ। ਅਸੀਂ ਸਿਰਫ ਉਸ ਦੀ ਮਿੱਠੀ ਆਵਾਜ਼ ਹੀ ਸੁਣਦੇ ਆਏ ਹਾਂ, ਪਰ ਹੁਣ ਨਵਾਂ ਬਲੌਗ ਆਇਆ ਉਹਨਾਂ ਦਾ, ਮੋਟੇ ਦੀ ਸਾਲੀ ਦੇ ਵਿਆਹ ਦੀ ਸਾਹੇ ਚਿੱਠੀ, ਜਿਸ ਵਿੱਚ ਪਹਿਲੀ ਵਾਰ ਹਰਮਨ ਦਾ ਚਿਹਰਾ ਦਿਖਾਇਆ ਗਿਆ। ਪੀਚ ਕਲਰ ਦੇ ਸੂਟ ਵਿੱਚ ਹਰਮਨ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ ਤੇ ਸਭ ਤੋਂ ਵੱਧ ਉਸ ਦੇ ਚਿਹਰੇ ਤੇ ਆਪਣੀ ਭੈਣ ਦੇ ਵਿਆਹ ਦੀ ਖੁਸ਼ੀ ਸਾਫ਼ ਦਿਖ ਰਹੀ ਸੀ। ਜਿਹੜੀਆਂ ਕੁੜੀਆਂ ਪਹਿਲਾਂ ਪਰਦੇ ਵਿੱਚ ਰਹਿੰਦੀਆਂ ਹਨ, ਜਦੋਂ ਉਹ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਉਂਦੀਆਂ ਹਨ ਤਾਂ ਉਹ ਮੂਮੈਂਟ ਬਹੁਤ ਖਾਸ ਹੁੰਦਾ ਹੈ ਤੇ ਇਹੀ ਖਾਸ ਪਲ ਅੱਜ ਉਹਨਾਂ ਦੇ ਫੈਨਸ ਨੇ ਵੀ ਵੇਖਿਆ। ਹਰਮਨ ਸੱਚਮੁੱਚ ਬਹੁਤ ਸੋਹਣੀ ਲੱਗ ਰਹੀ ਸੀ। ਜੇ ਤੁਹਾਨੂੰ ਅੱਜ ਦੀ ਇਹ ਖਾਸ ਅਪਡੇਟ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰੋ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।